ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ preet ghaint। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ, ਸਟਾਫ ਵਾਲੇ, ਮੇਰੇ ਡਰਾਈਵਰ ਭਰਾ, ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਭਰਾ ਮੇਰਿਓ, 24 ਘੰਟੇ ਹੀ ਆਪਾਂ ਬਾਹਰ ਰਹਿੰਦੇ ਆ, ਸੜਕਾਂ ਤੇ ਜ਼ਿੰਦਗੀ ਬਸਰ ਕਰਦੇ ਆ ਤੇ ਸੜਕਾਂ ਤੇ ਰਹਿੰਦੇ ਆ ਆਪਾਂ ਨੂੰ ਬਹੁਤ ਸਾਰੇ ਇਨਸਾਨ ਆ ਜਿਹੜੇ ਉਹ ਟੱਕਰਦੇ ਨੇ। ਲਗਭਗ ਹਰ ਤਰ੍ਹਾਂ ਦਾ ਬੰਦਾ ਜਿਹੜਾ ਆਪਾਂ ਨੂੰ ਰੋਡ ਦੇ ਉੱਤੇ ਮਿਲ ਜਾਂਦਾ ਜੀ, ਚੰਗੇ ਤੋਂ ਚੰਗੇ ਵੀ, ਮੰਦੇ ਤੋਂ ਮੰਦੇ ਵੀ। ਸੋ ਬਹੁਤ ਸਾਰੇ ਹਾਦਸੇ ਆ ਜਿਹੜੇ ਆਪਣੇ ਡਰਾਈਵਰ ਭਰਾਵਾਂ ਨਾਲ ਹੁੰਦੇ ਨੇ। ਗੱਡੀਆਂ ਲਾਪਤਾ ਹੋ ਜਾਂਦੀਆਂ ਜੀ, ਡਰਾਈਵਰ ਲਾਪਤਾ ਹੋ ਜਾਂਦੇ ਨੇ, ਜਿਨ੍ਹਾਂ ਦਾ ਕੁਝ ਵੀ ਕਦੇ ਵੀ ਉੱਗ ਸੁੱਗ ਨਹੀਂ ਨਿਕਲਦਾ ਕੀ ਵਾਕਿਆ ਹੋਇਆ। ਕਈ ਐਸੇ ਰਹੱਸਮਈ ਸਟੋਰੀਆਂ ਨੇ ਜਿਨ੍ਹਾਂ 'ਚ ਇਹ ਨਹੀਂ ਪਤਾ ਲੱਗ ਰਿਹਾ ਕਿ ਡਰਾਈਵਰ ਕਿੱਧਰ ਗਿਆ, ਸੋ ਜਾਂ ਉਹਦੇ ਨਾਲ ਕੀ ਕੀ ਹੋਇਆ। ਸੋ ਅੱਜ ਦੀ ਕਹਾਣੀ ਦੇ ਜਿਹੜੇ ਪਾਤਰ ਨੇ ਜੀ, ਅੱਜ ਦੀ ਰੀਅਲ ਸਟੋਰੀ ਦੇ ਜਿਹੜੇ ਪਾਤਰ ਨੇ ਜੀ, ਉਹ ਨੇ ਦਵਿੰਦਰ ਸਿੰਘ ਜੀ, ਜੋ ਕਿ ਊਨੇ ਦੇ ਰਹਿਣ ਵਾਲੇ ਆ, ਊਨਾ ਹਿਮਾਚਲ ਪ੍ਰਦੇਸ਼ ਦੇ। ਤੇ ਬਾਈ ਦੀ ਗੱਡੀ ਨੰਬਰ ਆ ਜੀ HP 72B 4402, Himachal ਤੋਂ ਗੁਹਾਟੀ। ਇਹ ਲੋਕਡਾਊਨ ਵੇਲੇ ਦੀ ਗੱਲ ਆ ਜੀ, ਜਦੋਂ ਕਿ ਲੋਕਡਾਊਨ ਲੱਗਿਆ ਹੋਇਆ ਸੀ। ਸੋ ਬਾਈ ਹਿਮਾਚਲ ਤੋਂ ਗੁਹਾਟੀ ਦਾ ਮਾਲ ਲੈ ਕੇ ਜਾਂਦਾ, ਸੋ ਵਧੀਆ ਠੀਕ ਠਾਕ ਪਹੁੰਚ ਜਾਂਦਾ ਜੀ, ਮਾਲ ਖਾਲੀ ਕਰ ਦਿੰਦਾ। ਉਸ ਤੋਂ ਬਾਅਦ ਇਹ 3 ਜੁਲਾਈ 2020 ਨੂੰ ਜੀ ਤਿੰਨਸੁਖੀਆ ਤੋਂ ਭੂਟਾਨ ਦਾ ਮਾਲ ਭਰਦਾ। ਸੋ ਮਾਲ ਇਹ ਉਹ ਵੀ ਬਾਈ 6 ਤਰੀਕ ਨੂੰ ਵਧੀਆ ਠੀਕ ਠਾਕ ਆ ਜਿਹੜਾ ਉਹ ਖਾਲੀ ਕਰ ਦਿੰਦਾ। ਤੇ ਉਹਦੇ ਦੌਰਾਨ ਆਪਣੇ ਘਰੇ ਅਕਸਰ ਹੀ ਆਪਾਂ ਗੱਲਬਾਤ ਜਿੱਦਾਂ ਕਰਦੇ ਰਹਿੰਦੇ ਹਾਂ, ਉਸ ਤਰ੍ਹਾਂ ਬਾਈ ਵੀ ਆ ਜਿਹੜਾ ਉਹ ਗੱਲਬਾਤ ਬਾਈ ਜੀ ਕਰਦਾ ਰਿਹਾ। ਰੈਗੂਲਰ ਉਹਦੀ ਗੱਲਬਾਤ ਆ ਜਿਹੜੀ ਘਰੇ ਹੁੰਦੀ ਸੀ ਤੇ ਘਰੋਂ ਪਤਾ ਲੱਗਦਾ ਰਹਿੰਦਾ ਸੀ ਵੀ ਬਾਈ ਇਸ ਟਾਈਮ ਇੱਥੇ ਆ, ਅੱਜ ਉਧਰੋਂ ਚੱਲਿਆ, ਅੱਜ ਫਲਾਨੀ ਥਾਂ ਨੂੰ ਚੱਲਿਆ, ਹਨਾ। ਸੋ ਜੀ ਭੂਟਾਨ ਤੋਂ ਜਦੋਂ ਇਹ ਸਿਲੀਗੁੜੀ ਦਾ ਮਾਲ ਲੋਡ ਕਰਦਾ, ਉਸ ਦੌਰਾਨ ਇਹ ਘਰੇ ਗੱਲਬਾਤ ਕਰਦਾ ਤਾਂ ਘਰੇ ਇੱਕ ਗੱਲ ਇਹ ਸ਼ੇਅਰ ਕਰਦਾ ਵੀ ਮੇਰੇ ਨਾਲ ਇੱਕ ਗੱਡੀ ਹੋਰ ਭਰੀ ਆ, ਉਹਨੇ ਵੀ ਸਿਲੀਗੁੜੀ ਜਾਣਾ ਤੇ ਅਸੀਂ ਦੋਨੇ ਇਕੱਠੇ ਹੀ ਜਾਵਾਂਗੇ ਤੇ ਮੇਰਾ ਸਿਲੰਡਰ ਆ ਜਿਹੜਾ ਉਹ ਖਤਮ ਹੋ ਗਿਆ ਸੀ, ਮੈਂ ਇਹਨਾਂ ਦਾ ਸਿਲੰਡਰ ਲੈ ਕੇ ਵਰਤਿਆ। ਸੋ ਐਦਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਉਹ ਘਰੇ ਕਰਦਾ ਸੀ, ਅੱਜ ਮੈਂ ਕਿੱਥੋਂ ਭਰ ਲਈ, ਕਿੱਥੇ ਚੱਲੇ ਆ। ਸੋ ਉਸ ਤੋਂ ਬਾਅਦ ਜੀ ਇਹ ਭੂਟਾਨ ਤੋਂ ਮਾਲ ਭਰਦਾ ਜੀ, ਭੂਟਾਨ ਤੋਂ ਇਹਨੂੰ ਮਾਲ ਮਿਲਦਾ ਜੀ ਸਿਲੀਗੁੜੀ ਦਾ। ਇਹ 8 ਤਰੀਕ ਦੀ ਗੱਲ ਆ ਜੀ। 8 ਤਰੀਕ ਨੂੰ ਇਹਦੀ ਲਾਸਟ ਕਾਲ ਆਪਣੇ ਘਰੇ ਹੁੰਦੀ ਆ। 8 ਤਰੀਕ ਨੂੰ ਇਹ ਆਪਣੀ ਵਾਈਫ ਨਾਲ ਗੱਲ ਕਰਦਾ, ਉਹਨੂੰ ਦੱਸਦਾ ਕਿ ਇੱਦਾਂ ਉੱਦਾਂ ਮੈਂ ਚੱਲ ਪਿਆ ਜੀ ਉੱਥੋਂ। ਸੋ ਬਾਈ ਦੀ ਉਹ ਲਾਸਟ ਕਾਲ ਸੀ, ਲਾਸਟ ਗੱਲਬਾਤ ਆ ਜਿਹੜੀ ਉਹ 8 ਤਰੀਕ ਨੂੰ ਉਹਦੀ ਵਾਈਫ ਨਾਲ ਹੁੰਦੀ ਆ। ਉਹਨੂੰ ਦੱਸਦਾ ਵੀ ਮੈਂ ਭੂਟਾਨ ਤੋਂ ਮਾਲ ਭਰਿਆ ਤੇ ਮੈਂ ਸਿਲੀਗੁੜੀ ਆ ਜਿਹੜਾ ਉਹ ਜਾ ਰਿਹਾ। ਸੋ ਇਹ ਉਸ ਵੀਰ ਦੀ ਲਾਸਟ ਕਾਲ ਆ। ਸੋ ਉਦੋਂ ਬਾਅਦ 15 ਜੁਲਾਈ ਤੱਕ ਇਹਦਾ ਕੋਈ ਨਾ ਘਰੇ ਫੋਨ ਜਾਂਦਾ ਨਾ ਕੁਝ ਹੋਰ। 15 ਜੁਲਾਈ ਨੂੰ ਇਹਨਾਂ ਦੇ ਘਰ ਦੇ ਆ ਜਿਹੜੇ ਜੀ ਉਹ ਊਨਾ ਸਦਰ ਥਾਣੇ ਦੇ ਵਿੱਚ ਮਿਸਿੰਗ ਦੀ ਰਿਪੋਰਟ ਆ ਜਿਹੜੀ ਉਹ ਲਿਖਾ ਦਿੰਦੇ ਨੇ ਵੀ ਦਵਿੰਦਰ ਸਿੰਘ ਦਾ ਜੀ ਕੁਝ ਪਤਾ ਨਹੀਂ ਲੱਗ ਰਿਹਾ, ਨਾ ਉਹਦੇ ਨਾਲ ਕੋਈ ਕੰਟੈਕਟ ਵਗੈਰਾ ਜਿਹੜਾ ਸਾਡਾ ਹੋ ਰਿਹਾ। ਸੋ ਪਹਿਲੀ ਇਹ FIR ਆ ਜਿਹੜੀ ਉਹ ਊਨਾ ਸਦਰ ਥਾਣੇ ਦੇ ਵਿੱਚ ਕਰਦੇ ਨੇ ਜੀ। ਸੋ ਦੂਜੀ ਜਿਹੜੀ FIR ਆ ਜੀ ਉਹ ਬੁਗਾਈ ਅਸਾਮ ਦੇ ਵਿੱਚ, ਉੱਥੇ ਜਾ ਕੇ ਇਹ ਜਿਹੜੀ ਆ FIR ਕਰਵਾਉਂਦੇ ਨੇ। ਸੋ FIR ਜਦੋਂ ਦਰਜ ਹੋ ਜਾਂਦੀ ਹੈ ਜੀ, ਉਸ ਤੋਂ ਬਾਅਦ ਆ ਪੁਲਿਸ ਆ ਜਿਹੜੀ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ, ਦਵਿੰਦਰ ਸਿੰਘ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਸੋ ਪਹਿਲੀ ਉਹ ਜਿਹੜੀ CCTV check ਕਰਦੇ ਨੇ, ਕਿਉਂਕਿ ਅਕਸਰ ਹੀ ਜਦੋਂ ਕੋਈ ਚੀਜ਼ ਗਵਾਚੀ ਆ ਤਾਂ ਅੱਜ ਕੱਲ੍ਹ CCTV ਕੈਮਰੇ ਹੀ ਖੰਗਾਲੇ ਜਾਂਦੇ ਨੇ, ਉਹਨਾਂ ਨੂੰ ਦੇਖਿਆ ਜਾਂਦਾ ਕਿ CCTV ਤੋਂ ਆਪਾਂ ਨੂੰ ਕੀ ਸੁਰਾਗ ਮਿਲਦਾ। ਸੋ ਪੁਲਿਸ ਵਾਲੇ ਨੇ ਜਿਹੜੇ ਉਹ 8 ਤਰੀਕ ਨੂੰ ਦਹਾਲਪਾਰਾ ਟੋਲ ਪਲਾਜ਼ਾ ਦੇ CCTV ਕੈਮਰੇ ਚੈੱਕ ਕਰਦੇ ਨੇ, ਯਾਨੀ 8 ਤਰੀਕ ਦੀ ਰਿਕਾਰਡਿੰਗ ਚੈੱਕ ਕਰਦੇ ਨੇ। 8 ਤਰੀਕ ਨੂੰ ਉਹਦੀ ਗੱਡੀ ਟੋਲ ਪਲਾਜ਼ਾ ਤੋਂ ਕ੍ਰਾਸ ਹੁੰਦੀ ਆ ਜੀ, ਦਹਾਲਪਾਰਾ ਟੋਲ ਪਲਾਜ਼ਾ ਤੋਂ। ਸੋ ਦੂਜਾ ਟੋਲ ਪਲਾਜ਼ਾ ਜਿਹੜਾ ਵੈਸਟ ਬੰਗਾਲ ਦੇ ਵਿੱਚ ਆ ਜੀ, ਬੰਸਕੋਪਾ। ਸੋ 13 ਤਰੀਕ ਨੂੰ ਗੱਡੀ ਇਹ ਬਿਲਕੁਲ ਠੀਕ ਠਾਕ ਉੱਥੋਂ ਵੀ ਆ ਜਿਹੜੀ ਕ੍ਰਾਸ ਕਰਦੀ ਆ, ਪਰ ਉੱਥੇ ਸਾਫ਼ ਕਲੀਅਰ ਇਹ ਨਹੀਂ ਆ ਰਿਹਾ ਕਿ ਗੱਡੀ ਨੂੰ ਕੌਣ ਚਲਾ ਰਿਹਾ। ਸੋ ਗੱਡੀ ਨੂੰ ਉੱਥੇ ਇਹ ਨਹੀਂ ਪਤਾ ਲੱਗ ਰਿਹਾ ਕਿ ਗੱਡੀ ਨੂੰ ਕੌਣ ਚਲਾ ਰਿਹਾ ਸੀ, ਦਵਿੰਦਰ ਸਿੰਘ ਚਲਾ ਰਿਹਾ ਸੀ ਜਾਂ ਕੋਈ ਲੁਟੇਰੇ ਚਲਾ ਰਹੇ ਸੀ, ਜਾਂ ਉਹਨਾਂ ਨੇ ਦਵਿੰਦਰ ਸਿੰਘ ਨਾਲ ਕੀ ਕੀਤਾ, ਇਸ ਚੀਜ਼ ਦਾ ਕੋਈ ਹਜੇ ਤੱਕ ਇਹਨਾਂ ਨੂੰ ਆ ਜਿਹੜਾ ਉਹ ਸੁਰਾਗ ਨਹੀਂ ਮਿਲਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ CCTV ਕੈਮਰੇ ਦੇ ਵਿੱਚ ਵੀ ਉਹ ਗੱਡੀ ਬਿਲਕੁਲ ਨਾਲ ਨਾਲ ਚੱਲ ਰਹੀ ਆ, ਜੋ ਕਿ ਜਿਵੇਂ ਕਿ ਦਵਿੰਦਰ ਨੇ ਪਹਿਲਾਂ ਦੱਸਿਆ ਸੀ ਕਿ ਇਹ ਗੱਡੀ ਮੇਰੇ ਨਾਲ ਹੈ ਤੇ ਅਸੀਂ ਦੋਨੇ ਇਕੱਠੇ ਹੀ ਹਾਂ। ਸੋ ਜੇਕਰ ਦਵਿੰਦਰ ਠੀਕ ਠਾਕ ਹੁੰਦਾ ਜਾਂ ਉਹ ਠੀਕ ਠਾਕ ਆ, ਤਾਂ ਫਿਰ ਉਹ ਘਰੇ ਕਿਉਂ ਨਹੀਂ ਗੱਲ ਕਰ ਰਿਹਾ? ਕਿਉਂਕਿ ਲਗਭਗ 13 ਤਰੀਕ ਹੋ ਗਈ ਜੀ, ਹਨਾ। ਸੋ 5 ਦਿਨ ਹੋ ਗਏ ਗੱਲਬਾਤ ਨੂੰ। 8 ਤਰੀਕ ਦੀ ਲਾਸਟ ਆ ਜਿਹੜੀ ਗੱਲਬਾਤ ਉਹਦੀ ਘਰੇ ਹੋਈ ਸੀ ਤੇ ਉਸ ਤੋਂ ਬਾਅਦ ਕੋਈ ਨਹੀਂ ਸੀ। ਸੋ ਇਸ ਮਾਮਲੇ ਨੂੰ ਲੈ ਕੇ ਜੀ ਬੰਗਾਈ ਦੇ SSP ਆ ਜਿਹੜੇ, ਉਹਨੇ ਸਾਰੇ ਟੋਲ ਪਲਾਜ਼ਿਆਂ ਤੇ ਮੇਲ ਸੈਂਡ ਕਰਵਾ ਦਿੱਤੀ ਆ ਕਿ ਅਗਰ ਕਿਸੇ ਨੂੰ ਵੀ ਆਹ ਨੰਬਰ ਦੀ ਗੱਡੀ ਮਿਲਦੀ ਆ ਜਾਂ ਕਿਸੇ ਵੀ ਟੋਲ ਪਲਾਜ਼ੇ ਤੋਂ ਕ੍ਰਾਸ ਹੁੰਦੀ ਆ, ਤਾਂ ਕਿਰਪਾ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਸੋ ਭਾਲ ਉਸ ਵੀਰ ਦੀ ਜਾਰੀ ਆ ਤੇ ਹੁਣ ਮੇਰੇ ਕੋਲੇ ਸਮਾਂ ਬਹੁਤ ਘੱਟ ਆ, ਕਿਉਂਕਿ ਅਸੀਂ ਖੜ੍ਹੇ ਹਾਂ, 2 ਮਿੰਟ ਰੈਸਟ ਮਾਰਿਆ ਸੀ। ਮੈਂ ਕਿਹਾ ਚਲੋ ਦਵਿੰਦਰ ਬਾਈ ਦੀ ਸਟੋਰੀ ਆ ਜਿਹੜੀ ਉਹਨੂੰ ਪਾ ਦਈਏ। ਇਸ ਦਾ ਦੂਜਾ ਭਾਗ ਮੈਂ ਪਾਊਂਗਾ, ਕੰਟੀਨਿਊ ਕਰਦਾ ਵੀਰੇ, ਜਾ ਕੇ ਦੱਸਦਾ ਕਿ ਦਵਿੰਦਰ ਸਿੰਘ ਨਾਲ ਕੀ ਹੋਇਆ ਸੀ, ਕੀ ਕੀ ਉਹ ਸਾਰੀ ਉਹਦੇ ਨਾਲ ਵਾਰਦਾਤ ਹੋਈ ਹੈ, ਕਿਵੇਂ ਉਸ ਵਾਰਦਾਤ ਦੇ ਖੁਲਾਸੇ ਹੋਏ। ਸੋ ਕੋਸ਼ਿਸ਼ ਕਰੂੰਗਾ ਵੀ ਕੱਲ੍ਹ ਨੂੰ ਆ ਜਿਹੜੀ ਉਹ ਚੀਜ਼ ਦੀ ਅਪਡੇਟ ਦੇਵਾਂ। ਸੋ ਬਾਕੀ ਸਾਰੇ ਬਾਈ ਜਿਹੜੇ ਨਵੇਂ ਆਉਂਦੇ ਆ ਵੀਡੀਓ ਦੇਖਣ, ਉਹਨਾਂ ਨੂੰ ਬੇਨਤੀ ਆ ਕਿ ਮੇਰੇ YouTube channel ਨੂੰ ਫੋਲੋ ਕਰ ਲੈਣ। ਸੋ ਭਰਾ ਮੇਰਿਓ, ਦੂਜੀ ਗੱਲ ਇਹ ਹੈ ਕਿ ਮੈਂ ਆਪਣੇ ਭਰਾਵਾਂ ਨੂੰ ਸਤਰਕ ਕਰਨਾ ਚਾਹੁੰਦਾ। ਬੜੀਆਂ ਵਾਰਦਾਤਾਂ ਐਸੀਆਂ ਨੇ ਬਾਈ, ਹਨਾ, ਸੋ ਜਿਨ੍ਹਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ। ਸੋ ਮੇਰੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਰ ਮੇਰਿਓ, ਬਾਹਰ ਅੰਦਰ ਰਹਿੰਦੇ ਆ, ਤਾਂਹੀਓ ਮੈਂ ਪਹਿਲੀਆਂ 'ਚ ਇਹ ਗੱਲ ਕਹੀ ਸੀ ਕਿ ਬਾਹਰ ਅੰਦਰ ਰਹਿੰਦੇ ਆ ਬਾਈ, ਬਹੁਤ ਬੰਦੇ ਆਪਾਂ ਨੂੰ ਇਦਾਂ ਦੇ ਮਿਲ ਜਾਂਦੇ ਨੇ, ਹਨਾ। ਸੋ ਕਿਉਂਕਿ ਹਰ ਬੰਦਾ ਦਿਲ ਦਾ ਚੰਗਾ ਨਹੀਂ ਤੇ ਹਰ ਬੰਦਾ ਮਾੜਾ ਨਹੀਂ, ਜ਼ਿਆਦਾਤਰ ਆਪਾਂ ਨੂੰ ਲੁੱਟਣ ਪੱਟਣ ਵਾਲੇ ਹੀ ਮਿਲਦੇ ਨੇ। ਸੋ ਇਸ ਕਰਕੇ ਵੀਰ ਬਣ ਕੇ ਧਿਆਨ ਰੱਖਿਆ ਕਰੋ ਆਪਦਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਠੀਕ ਆ। ਪਾਰਟ 2 ਦੀ ਵੇਟ ਕਰਿਓ, ਕੱਲ੍ਹ ਨੂੰ ਪਾਰਟ 2 ਪਾਊਂਗਾ ਦਵਿੰਦਰ ਸਿੰਘ ਵਾਲਾ। ਸੋ ਜ਼ਰੂਰ ਸਾਰੇ ਭਰਾ ਜ਼ਰੂਰ ਸੁਣਿਓ ਬਾਈ ਦੀ ਦਰਦ ਭਰੀ ਸਟੋਰੀ। ਸੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।